GianiHarpreetSingh ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਦਾ ਹਿੱਸਾ ਬਣਦੇ ਨੇ। ਇਸ ਕਨਵੈਨਸ਼ਨ ਦੇ ਵਿੱਚ ਉਹਨਾਂ ਨੇ ਬੜੇ ਸਿੱਧੇ ਨਿਸ਼ਾਨੇ ਵਰੇ, ਬੜੇ ਸਿੱਧੇ ਨਿਸ਼ਾਨੇ ਸਾਧੇ ਔਰ ਇਹਨਾਂ ਨਿਸ਼ਾਨਿਆਂ ਦੇ ਆਧਾਰ ਦੇ ਉੱਤੇ ਉਹਨਾਂ ਨੇ ਦਿੱਲੀ ਦੇ ਸਰਨਾ ਭਰਾਵਾਂ ਦੇ ਉੱਤੇ ਵੀ ਤੰਜ ਕੱਸੇ ਔਰ ਰੱਖ ਰੱਖ ਕੇ ਤਕਰੀਰਾਂ ਜਿਹੜੀਆਂ ਨੇ ਉਹ ਕੱਸੀਆਂ, ਪਰ ਦੂਜੇ ਪਾਸੇ akalidal ਦੇ ਕੁਝ ਅੱਠ ਦੇ ਕਰੀਬ ਲੀਡਰਾਂ ਦੇ ਬਾਰੇ ਵੀ ਜ਼ਿਕਰ ਕਰਦੇ ਨਜ਼ਰ ਆਏ ਨੇ। ਪਰ ਉਹਨਾਂ ਦਾ ਇੱਕ ਬਿਆਨ ਬੜੀ ਤੀਵਰਤਾ ਦੇ ਨਾਲ ਫੈਲਦਾ ਨਜ਼ਰ ਆ ਰਿਹਾ। ਉਹ ਕਹਿੰਦੇ ਨੇ ਕਿ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਗੰਡੋਏ ਖਾਧੇ ਤੇ ਉਹ ਕਹਿੰਦੇ ਕਿ ਇਹਨਾਂ ਨੇ ਆਪ ਸੱਤ ਸੱਤ ਫੁੱਟ ਦੇ ਸੱਪ ਖਾ ਲਏ। ਐਡਾ ਵੱਡਾ ਇਲਜ਼ਾਮ ਜਾਂ ਕਹਿ ਦਈਏ ਕਿ ਐਡੀ ਵੱਡੀ ਤਕਰੀਰ ਜਿਹੜੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕੱਸੀ ਹੈ, ਐਡਾ ਵੱਡਾ ਤੰਜ ਕੱਸਿਆ, ਪਰ ਆਖਰ ਕਿਸ ਉੱਤੇ, ਕਿਹਦੇ ਬਾਰੇ ਐਡੀ ਵੱਡੀ ਗੱਲ ਗਿਆਨੀ ਹਰਪ੍ਰੀਤ ਸਿੰਘ ਸਟੇਜ ਦੇ ਉੱਤੋਂ ਕਹਿ ਗਏ ਨੇ? ਆਓ ਸੁਣਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਕੀ ਬੋਲੇ ਨੇ।
ਜਿਨ੍ਹਾਂ ਨੇ ਸ਼੍ਰੋਮਣੀ akalidal ਦਾ ਬੇੜਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈ, ਜਿਹੜੇ ਛੇ ਛੇ ਸੱਤ ਸੱਤ ਫੁੱਟ ਦੇ ਸੱਪ ਖਾ ਗਏ, ਉਹ ਮੇਰੇ ਬਾਰੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਗਡੋਏ ਖਾਂਦਾ, ਜਿਹੜੇ ਦੋ ਦੋ ਇੰਚ ਦੇ ਹੁੰਦੇ ਆ, ਜਿਨ੍ਹਾਂ ਨੇ ਛੇ ਛੇ ਸੱਤ ਸੱਤ ਫੁੱਟ ਦੇ ਸੱਪ ਨਿਗਲ ਲਏ, ਉਹ ਦੋਸ਼ ਲਾਉਂਦੇ ਆ ਦੋ ਦੋ ਇੰਚ ਦੇ ਗੜੋਏ ਖਾ ਗਏ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਕਰਕੇ ਜੀ ਅਸੀਂ ਇਹਨਾਂ ਦੇ ਖਿਲਾਫ ਹਾਂ। ਕੁਛ ਤਾਂ ਸੋਚੋ, ਸਿੱਖਾਂ ਦੀ ਰਾਜਸੀ ਹੋਂਦ ਦੀ ਪ੍ਰਤੀਨਿਧਤਾ ਕਰਦੀ ਹੈ ਜਮਾਤ ਸਾਡੀ। ਜਿਹੜਾ ਤੁਹਾਡੀ ਈਨ ਮੰਨ ਲੈਂਦਾ ਹੈ ਉਹ ਕੁਝ ਕਰੀ ਜਾਵੇ, ਉਹ ਸਤਿਕਾਰਯੋਗ ਹੈ। ਜਿਹੜਾ ਤੁਹਾਡੀ ਈਨ ਨਹੀਂ ਮੰਨਦਾ ਜਾਂ ਤੁਹਾਡੇ ਗਲਤ ਫੈਸਲਿਆਂ ਦੇ ਖਿਲਾਫ ਖੜ ਜਾਂਦਾ ਹੈ, ਉਹ ਕਾਂਗਰਸ ਦਾ ਹੋ ਜਾਂਦਾ, ਉਹ ਬੀਜੇਪੀ ਦਾ ਹੋ ਜਾਂਦਾ, ਉਹ ਕਾਂਗਰਸ ਦਾ ਹੋ ਜਾਂਦਾ, ਉਹ ਬੀਜੇਪੀ ਦਾ ਹੋ ਜਾਂਦਾ। ਮਾਸਟਰ ਤਾਰਾ ਸਿੰਘ ਸ਼੍ਰੋਮਣੀ akalidal ਦੇ ਇੱਕ ਵਾਹਦ ਪ੍ਰਧਾਨ ਸਨ।